ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਆਪਣੇ Facebook page ਤੇ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਹੈਗੇ ਜੀ canada, ਕੈਨੇਡਾ ਦੇ ਸ਼ਹਿਰ ਬਰੈਂਪਟਨ ਤੋਂ ਤੁਹਾਡੇ ਨਾਲ ਜਿਹੜੀ ਉਹ ਗੱਲਬਾਤ ਕਰਦੇ ਹਾਂ। ਤੇ ਆਪਣੀ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਜਿਹੜੀ ਆ ਵਧੀਆ ਜਿਹੜੀ ਜਾਣਕਾਰੀ ਆ ਉਹ ਆਪਣੇ ਚੈਨਲ ਤੋਂ ਤੇ ਆਪਣੇ ਪੇਜ ਤੋਂ ਦਿੱਤੀ ਜਾਵੇ। ਤੇ ਤੁਸੀਂ ਆਪਣੇ ਫੇਸਬੁੱਕ, ਜਿਵੇਂ ਆਪਣੇ YouTube channel ਨੂੰ ਤੁਸੀਂ ਸਬਸਕ੍ਰਾਈਬ ਕੀਤਾ ਹੈ, ਤੇ ਤੁਸੀਂ ਆਪਣੇ ਫੇਸਬੁੱਕ ਪੇਜ ਨੂੰ ਵੀ ਜਿਹੜਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਆਪਣੀ ਕੋਸ਼ਿਸ਼ ਹੁੰਦੀ ਹੈ ਤੁਹਾਨੂੰ ਜਿਹੜੀ ਇੱਕ ਵਧੀਆ ਜਾਣਕਾਰੀ ਜਿਹੜੀ ਦਿੱਤੀ ਜਾਵੇ। ਅੱਜ ਦੇ ਟਾਈਮ ਦੇ ਵਿੱਚ ਜਿਵੇਂ canada, ਕੈਨੇਡਾ ਦੀਆਂ ਜਾਣਕਾਰੀਆਂ, ਕੈਨੇਡਾ ਦੇ ਹਾਲਾਤਾਂ ਬਾਰੇ ਆਪਾਂ ਤੁਹਾਨੂੰ ਜਿਹੜੀ ਉਹ ਪ੍ਰੋਪਰ ਜਾਣਕਾਰੀ ਪ੍ਰੋਵਾਈਡ ਕਰਦੇ ਹਾਂ ਆਪਣੇ ਇਸ YouTube channel ਤੋਂ ਤੇ ਫੇਸਬੁੱਕ ਪੇਜ ਤੋਂ। ਤੇ ਆਪਾਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਦੇ ਹਾਂ, ਅੱਜ ਦੇ ਟਾਈਮ ਦੇ ਵਿੱਚ ਜਿਵੇਂ ਬੁਲਾਇਆ ਜਾਂਦਾ, ਇੱਕ ਪ੍ਰੋਗਰਾਮ ਚੱਲੀ ਜਾਂਦਾ ਕੇਅਰ ਗਿਵਰ ਦਾ ਪ੍ਰੋਗਰਾਮ। ਤੇ ਬਹੁਤ ਸਾਰੇ ਵਲੌਗਰਾਂ ਦੁਆਰਾ, ਇਮੀਗ੍ਰੇਸ਼ਨ ਏਜੰਟਾਂ ਦੁਆਰਾ ਇਸ ਜਿਹੜਾ ਪ੍ਰੋਗਰਾਮ ਨੂੰ ਪ੍ਰਮੋਟ ਕੀਤਾ ਜਾ ਰਿਹਾ ਵੀ ਤੁਸੀਂ ਇਸ ਪ੍ਰੋਗਰਾਮ ਦੇ ਥਰੂ ਜਿਹੜਾ ਤੁਸੀਂ ਕੈਨੇਡਾ ਆ ਸਕਦੇ ਆ, ਤੁਸੀਂ ਇਸ ਪ੍ਰੋਗਰਾਮ ਦੇ ਥਰੂ ਸਿੱਧਾ ਇੰਡੀਆ ਤੋਂ PR ਆ ਸਕਦੇ ਆ, ਕਿਸੇ ਵੀ ਦੇਸ਼ ਤੋਂ, ਇੰਡੀਆ ਨਹੀਂ ਆਪਾਂ ਕਹਿ ਸਕਦੇ, ਸਾਰੇ ਦੇਸ਼ਾਂ ਤੋਂ, ਹਨਾ। ਤੇ ਪਰ ਬਾਈ ਜੀ, ਜਦੋਂ ਕਹਿੰਦੇ ਹੁੰਦੇ ਆ ਵੀ ਬਿਜ਼ਨਸ ਕੋਈ ਵੀ ਫੇਲ ਹੋ ਜਾਂਦਾ ਤਾਂ ਜਿਹੜੀਆਂ ਨਵੀਆਂ ਜਿਹੜੀਆਂ ਗੱਲਾਂ, ਨਵੇਂ ਜਿਹੜੇ ਸ਼ੋਸ਼ੇ ਆ ਉਹ ਛੱਡੇ ਜਾਂਦੇ ਆ ਤੁਹਾਨੂੰ। ਤੇ ਇਹੀ ਮੈਂ ਜਿਹੜਾ ਇਹ ਜਿਹੜਾ ਪ੍ਰੋਗਰਾਮ ਚੱਲਿਆ ਹੋਇਆ ਜਾਂ ਪ੍ਰੋਗਰਾਮ ਦੀ ਗੱਲ ਕਰ ਰਿਹਾ, ਬਹੁਤ ਸਾਰੇ ਇਮੀਗ੍ਰੇਸ਼ਨ ਏਜੰਟਾਂ ਦੁਆਰਾ ਇਹ ਗੱਲਾਂ ਕਹੀਆਂ ਜਾ ਰਹੀਆਂ ਵੀ ਤੁਸੀਂ PR ਆ ਜਾਓ, PR ਆ ਜਾਓ, PR ਆ ਜਾਓ, ਹਨਾ। ਪਰ ਇਹਨਾਂ ਗੱਲਾਂ ਨੂੰ ਬਾਈ ਜੀ ਸਮਝਣ ਦੀ ਲੋੜ ਆ ਵੀ ਇਹ ਪ੍ਰੋਗਰਾਮ ਕੋਈ ਅੱਜ ਦਾ ਚੱਲਿਆ ਪ੍ਰੋਗਰਾਮ ਨਹੀਂ, ਇਹ ਬਹੁਤ ਪੁਰਾਣਾ ਚੱਲਿਆ ਪ੍ਰੋਗਰਾਮ ਆ। ਇੱਥੋਂ ਦੇ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਦੁਆਰਾ ਜਿਹੜਾ ਉਹ ਬਿਆਨ ਦਿੱਤਾ ਗਿਆ ਹੈਗਾ, ਉਹਦੇ ਸਿਰਫ ਬਿਆਨ ਦੇ ਲਈ ਜਿਹੜਾ ਤੁਸੀਂ ਏਜੰਡਾ ਜਿਹੜਾ ਪ੍ਰਾਪੋਗੰਡਾ ਕੀਤਾ ਜਾ ਰਿਹਾ ਜੀ, ਕੇਅਰ ਗਿਵਰ ਪ੍ਰੋਗਰਾਮ ਦੇ ਵਿੱਚ PR ਆ ਜਾਓ, ਕੇਅਰ ਗਿਵਰ ਪ੍ਰੋਗਰਾਮ ਦੇ ਵਿੱਚ। ਪਰ ਇਸ ਪ੍ਰੋਗਰਾਮ ਨੂੰ ਪਹਿਲਾਂ ਤਾਂ ਸਮਝਣ ਦੀ ਲੋੜ ਆ। ਤੁਸੀਂ ਜਦੋਂ ਇਹ ਵੈਬਸਾਈਟ ਤੇ ਜਾ ਕੇ ਚੈੱਕ ਕਰੋਗੇ ਤੇ ਜਿਹੜਾ ਇਸ ਪ੍ਰੋਗਰਾਮ ਦੇ ਅੰਡਰ ਜਿਹੜਾ 2 ਸਾਲਾਂ ਦੇ ਵਿੱਚ ਵਿੱਚ, 25 ਤੇ 2026, ਨਾ ਕਿ 2024, 25 ਤੇ 26 ਦੇ ਵਿੱਚ ਜਿਹੜਾ 15,000 ਕੇਅਰ ਗਿਵਰ ਆ ਜਿਹੜਾ ਬਾਈ ਜੀ ਉਹ ਬੁਲਾਉਣੇ ਆ, PR ਦੇਣੀ ਆ 15,000 ਨੂੰ। ਤੇ ਆਪਣੇ ਜਿਹੜੇ ਏਜੰਟਾਂ ਦੁਆਰਾ ਇਹਨੂੰ ਐਂ ਬਣਾਤਾ ਵੀ ਪਤਾ ਨਹੀਂ ਵੀ ਜਿੰਨੇ ਵੀ ਫਾਈਲਾਂ ਲਾਉਣਗੇ, ਚਲੋ ਜੀ ਉਹਨਾਂ ਨੂੰ ਸਾਰਿਆਂ ਨੂੰ PR ਆ ਜਾਣਗੇ, ਚਲੋ ਜੀ, ਕਿਉਂਕਿ ਤੁਹਾਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਵੀ ਬਸ ਤੁਸੀਂ ਫਾਈਲ ਲਾਓ ਆਪਦੀ ਇੰਡੀਆ ਤੋਂ ਜਾਂ ਕਿਤੋਂ ਵੀ, ਕਿਸੇ ਵੀ ਕੰਟਰੀ ਤੋਂ, ਬਸ ਤੁਸੀਂ ਸਿੱਧਾ PR Canada ਆ ਜਾਓਗੇ। ਇਹੋ ਜਿਹੀਆਂ ਬਾਈ ਜੀ ਹਜੇ ਕੋਈ ਗੱਲਾਂ ਨਹੀਂ। ਹਜੇ ਚਲੋ 2025-26 ਵੀ ਆਉਣਾ ਹੈਗਾ, ਚਲੋ ਇਸ ਤੋਂ ਬਾਅਦ ਹਜੇ ਵੋਟਾਂ ਵੀ ਪੈਣੀਆਂ ਹੈਗੀਆਂ। ਆਪਣੇ ਜਿਹੜਾ ਪੈਸੇ ਨੂੰ ਤੁਸੀਂ ਬਾਈ ਜੀ ਸੇਵ ਕਰਕੇ ਰੱਖੋ, ਕਿਸੇ ਬੰਦੇ ਨੂੰ ਜਿਹੜਾ ਆਪਦਾ ਨਾਲ ਗੱਲਬਾਤ ਨਾ ਕਰੋ, ਕਿਸੇ ਬੰਦੇ ਨੂੰ ਆਪਦਾ ਜਿਹੜਾ ਡਿਪੋਜ਼ਿਟ ਨਾ ਦਿਓ ਇਸੇ ਪ੍ਰੋਗਰਾਮ ਦੇ ਵਿੱਚ, ਕਿਉਂਕਿ ਹਜੇ 2025 ਹਜੇ ਚੜ੍ਹਨਾ ਹੈਗਾ।
ਉਦੋਂ ਪਹਿਲਾਂ ਮੇਰੇ ਹਿਸਾਬ ਨਾਲ ਜਾਂ ਤਾਂ ਜਿਹੜਾ ਮਾਰਕ ਮਿਲਰ ਇੱਥੋਂ ਦਾ ਇਮੀਗ੍ਰੇਸ਼ਨ ਮਿਨਿਸਟਰ ਆ, ਉਹਦੀ ਬਦਲੀ ਕਰ ਦਿੱਤੀ ਜਾਊਗੀ ਤੇ ਜਾਂ ਬਾਈ ਜੀ ਉਦੋਂ ਨੂੰ ਚੋਣ ਜਾਬਤਾ ਕੈਨੇਡਾ ਦੇ ਵਿੱਚ ਲੱਗ ਜਾਣਾ ਤੇ ਤੁਸੀਂ ਆਪਦੇ ਜਿਹੜੇ ਪੈਸੇ ਆ ਉਹ ਕਿਸੇ ਏਜੰਟ ਨੂੰ ਜਿਹੜਾ ਆਪਦਾ ਨਾ ਫੜਾਓ, ਹਨਾ। ਤੇ ਬਾਕੀ ਦੂਜੇ ਨੰਬਰ ਤੇ ਬਾਈ ਜੀ ਤੁਸੀਂ ਇਹ ਮੰਨ ਕੇ ਚੱਲੋ ਵੀ 15,000 ਬੰਦੇ ਨੂੰ ਜਿਹੜੇ ਇਹਨਾਂ ਨੇ PR ਬੁਲਾਉਣਾ ਹੈਗਾ 2 ਸਾਲਾਂ ਦੇ ਵਿੱਚ। ਤੁਸੀਂ ਇਹਨਾਂ ਅੰਕੜਿਆਂ ਨੂੰ ਸਮਝੋ ਪਹਿਲਾਂ ਤਾਂ, ਹਨਾ, ਵੀ ਜਿਹੜੇ ਬੰਦੇ ਇੱਥੇ ਆ ਜਾਂ ਜਿਹੜੇ PR ਪਾਉਣਾ ਚਾਹੁੰਦੇ ਜਾਂ ਅਰਲੀ ਚਾਈਲਡਹੁੱਡ ਐਜੂਕੇਟਰ ਹੋ ਗਏ ਜਾਂ ਕੋਈ ਕੇਅਰ ਗਿਵਰ ਜਿਹੜੇ ਇੱਥੇ ਕੰਮ ਕਰ ਰਹੇ ਆ, ਉਹਨਾਂ ਨੂੰ ਤਾਂ PR ਨਹੀਂ ਦੇ ਰਹੇ, ਵੀ ਤੁਸੀਂ ਕਿੱਥੋਂ ਪੀਆਰਾਂ ਸਾਂਭ ਭਾਲਦੇ ਆ, ਹਨਾ, ਇਹਨਾਂ ਤੋਂ। ਵੀ ਕੁਛ ਨਹੀਂ ਹੈਗਾ ਇਹਨਾਂ ਗੱਲਾਂ ਦੇ ਵਿੱਚ, ਤੁਹਾਡੇ ਤੋਂ ਜਿਹੜਾ ਪੈਸਾ ਉਹ ਇਕੱਠਾ ਕਰਨਾ ਹੈਗਾ। ਜਿਵੇਂ ਪੰਜਾਬੀ ਯੂਨੀਵਰਸਿਟੀ, ਜਿਵੇਂ ਆਮ ਆਪਣੀਆਂ ਪੰਜਾਬ ਦੇ ਵਿੱਚ ਯੂਨੀਵਰਸਿਟੀਆਂ ਕਰਦੀਆਂ ਹੈਗੀਆਂ ਵੀ ਜਿਵੇਂ ਐਮਫਿਲ PhD ਦੇ ਵਿੱਚ ਹੁੰਦਾ, ਮੈਂ ਗੱਲ ਕਰਦਾ ਕਿਉਂਕਿ ਜਿੰਨਾ ਗੱਲਾਂ ਨਾਲ ਮੈਂ ਇੱਥੇ ਘੁੰਮ ਕੇ ਗਿਆ, ਐਮਫਿਲ ਜਾਂ PhD ਦੀਆਂ ਸਿਰਫ ਪੰਜ ਸੀਟਾਂ ਹੁੰਦੀਆਂ ਬਾਈ, ਤੇ ਜਿਹੜਾ ਆਨਲਾਈਨ ਫੀਸ ਹੁੰਦੀ ਆ ਉਹ 2000 ਹੁੰਦੀ ਆ, ਤੇ ਜਿਹੜਾ ਯੂਨੀਵਰਸਿਟੀ ਇੱਕ ਸਿਰਫ ਪੰਜ ਸੀਟਾਂ ਦੇ ਬਦਲੇ ਜਿਵੇਂ ਪੈਸਾ ਇਕੱਠਾ ਕਰ ਲੈਂਦੀ ਆ, ਹਨਾ, ਉਹੀ ਇੱਕ ਸਿਰਫ ਕੈਨੇਡਾ ਦਾ ਸਿਸਟਮ ਆ। 2 ਸਾਲਾਂ ਦੇ ਵਿੱਚ ਸਾਰੇ ਦੇਸ਼ਾਂ ਦੇ ਨਾਗਰਿਕ ਜਿਹੜੇ ਮੰਨ ਲਾ ਅਪਲਾਈ ਕਰਨਗੇ ਇਸ ਪ੍ਰੋਗਰਾਮ ਦੇ ਵਿੱਚ, ਬੁਲਾਉਣੇ ਤਾਂ ਇਹਨਾਂ ਨੇ ਸਿਰਫ 15,000 ਆ ਤੇ ਪੈਸਾ ਹੁਣ ਤੁਹਾਡੇ ਤੋਂ ਇਹ ਦੇਖ ਲਓ ਵੀ ਕਿੰਨਾ ਇਕੱਠਾ ਕਰ ਲੈਣਾ। ਸੋ ਕਿਰਪਾ ਕਰਕੇ ਇਸ ਸਿਸਟਮ ਨੂੰ ਸਮਝੋ ਥੋੜ੍ਹਾ ਜਿਹਾ, ਹਜੇ ਆਪਦੇ ਜਿਹੜੇ ਮਨੀ ਆ ਉਹ ਡਿਪੋਜ਼ਿਟ ਨਾ ਕਿਸੇ ਨੂੰ ਕਰਾਓ। ਇਮੀਗ੍ਰੇਸ਼ਨ ਵਾਲਿਆਂ ਦਾ ਕੰਮ ਕੈਨੇਡਾ ਦੇ ਪ੍ਰਤੀ ਠੱਪ ਆ, ਇਸ ਕਰਕੇ ਸ਼ੋਸ਼ੇ ਛੱਡੇ ਜਾ ਰਹੇ ਆ ਤੇ ਇਹਨਾਂ ਸ਼ੋਸ਼ਿਆਂ ਦੇ ਵਿੱਚ ਕਦੇ ਵੀ ਨਾ ਪਾਓ। ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਇਦਾਂ ਦੀਆਂ ਜਾਣਕਾਰੀਆਂ ਆਪਾਂ ਤੁਹਾਨੂੰ।